ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅੱਜ ਪੰਜਾਬੀ ਲੋਕ ਗਾਇਕ ਮਰਹੂਮ ਗੁਰਮੀਤ ਬਾਵਾ ਦੇ ਘਰ ਪਹੁੰਚੇ, ਜਿੱਥੇ ਉਹਨਾਂ ਨੇ ਮਰਹੂਮ ਗੁਰਮੀਤ ਬਾਵਾ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਵੱਲੋਂ ਆਸ਼ਵਾਸਨ ਵੀ ਦਿੱਤਾ ਗਿਆ ਕਿ ਪਰਿਵਾਰ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ। ਮਰਹੂਮ ਪੰਜਾਬੀ ਲੋਕ ਗਾਇਕ ਗੁਰਮੀਤ ਬਾਵਾ ਦੀ ਰਿਹਾਇਸ਼ ਅੰਮ੍ਰਿਤਸਰ ਦੇ ਫੇਅਰਲੈਂਡ ਕਲੋਨੀ, ਫਤਿਹਗੜ੍ਹ ਚੂੜੀਆਂ ਰੋਡ ਦੇ ਵਿੱਚ ਹੈ, ਜਿੱਥੇ ਉਹਨਾਂ ਨੇ ਕਈ ਦੁਕਾਨਾਂ ਕਿਰਾਏ ਤੇ ਚੜਾਈਆਂ ਹੋਈਆਂ ਸੀ, ਪਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਦੁਕਾਨ ਦਾ ਕਿਰਾਇਆ ਨਹੀਂ ਸੀ ਮਿਲ ਰਿਹਾ ਅਤੇ ਘਰ ਦੇ ਹਾਲਾਤ ਵੀ ਚੰਗੇ ਨਹੀਂ ਸੀ ਚੱਲ ਰਹੇ। ਇਸ ਤੋਂ ਬਾਅਦ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮਰਹੂਮ ਪੰਜਾਬੀ ਲੋਕ ਗਾਇਕ ਗੁਰਮੀਤ ਬਾਵਾ ਦੇ ਘਰ ਪਹੁੰਚੇ ਅਤੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ। ਇਸ ਮੌਕੇ ਕੁਲਦੀਪ ਧਾਲੀਵਾਲ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਫੇਸਬੁੱਕ ਦੇ ਉੱਤੇ ਇੱਕ ਇਹਨਾਂ ਨੇ ਪੋਸਟ ਪਾਈ ਕਿ ਮੇਰਾ ਬਹੁਤ ਮੰਦਾ ਹਾਲ ਹੈ, ਮੇਰੀ ਕੋਈ ਮਦਦ ਨਹੀਂ ਕਰ ਰਿਹਾ, ਤੇ ਮੇਰੀ ਕਮਾਈ ਦਾ ਇੱਕੋ ਇੱਕ ਸਾਧਨ ਸੀਗਾ ਜਿਹੜੀ ਆ ਇਹਨਾਂ ਦੇ ਮਾਂ-ਬਾਪ ਨੇ ਦੁਕਾਨਾਂ ਬਣਾਈਆਂ ਸੀਗੀਆਂ, ਵੀ ਉਹਨਾਂ ਦੁਕਾਨਾਂ ਤੇ ਕਬਜ਼ਾ ਹੋ ਗਿਆ ਤੇ ਉਹ ਲੋਕ ਨਾ ਕਿਰਾਇਆ ਦਿੰਦੇ ਆ ਤੇ ਨਾ ਛੱਡਦੇ ਆ, ਤੇ ਮੈਂ ਰੋਟੀ ਪਾਣੀ ਤੋਂ ਤੰਗ ਆ ਕਿਉਂਕਿ ਛੇ ਸੱਤ ਜੀਆਂ ਦਾ ਪਰਿਵਾਰ ਹੈ। ਸੋ ਮੈਂ ਅੱਜ ਸਭ ਤੋਂ ਪਹਿਲਾਂ ਤੇ ਮੈਂ ਕਿਹਾ ਆਪਣੀ ਭੈਣ ਦੀ ਮਦਦ ਕਰਕੇ ਆਉਂਦੇ ਹਾਂ। ਮੈਂ ਆਪਣੀ ਤਨਖਾਹ ਦੇ ਵਿੱਚੋਂ, ਮੇਰੀ ਲਗਭਗ ਮਹੀਨੇ ਦੀ ਐਜ ਏ ਮਿਨਿਸਟਰ ਜਿਹੜੀ ਤਨਖਾਹ ਇੱਕ ਲੱਖ ਸ਼ਾਇਦ ਪੰਜ ਹਜ਼ਾਰ ਹੈ, ਇੱਕ ਲੱਖ ਰੁਪਈਆ ਇੱਕ ਮਹੀਨੇ ਦੀ ਤਨਖਾਹ ਦਾ ਚੈੱਕ ਜਿਹੜਾ ਦਿੱਤਾ, ਔਰ ਇੱਕ ਲੱਖ ਸਾਡੇ ਮਾਨਯੋਗ ਡੀ ਸੀ ਸਾਹਿਬ ਨੇ ਰੈੱਡ ਕਰਾਸ ਦੇ ਵਿੱਚੋਂ ਜਿਹੜਾ ਉਹ ਦਿੱਤਾ। ਅਸੀਂ ਮਦਦ ਕਰਨ ਆਏ ਸੀਗੇ। ਔਰ ਅੱਗੇ ਵੀ ਜਿਹੜਾ ਇਹਨਾਂ ਦੀ ਕਾਨੂੰਨੀ ਲੜਾਈ ਆ ਜਿਹੜੀ ਦੁਕਾਨਾਂ ਦੀ, ਉਹ ਇਹਨੂੰ ਕਹਿਣ ਆਏ ਆ ਕਿ ਅਸੀਂ ਤੇਰੇ ਨਾਲ ਆ, ਅਸੀਂ ਉਹ ਛਡਾਵਾਂਗੇ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ। ਔਰ ਨਾਲ ਉਹਨਾਂ ਨੂੰ ਬੇਨਤੀ ਵੀ ਕੀਤੀ ਕਿ ਯਾਰ ਤੁਸੀਂ ਤਰਸ ਕਰੋ ਪਰਿਵਾਰ ਦੇ ਉੱਤੇ, ਪਿਛਲੇ ਪੰਜ ਸੱਤ ਸਾਲਾਂ 'ਚ ਹੀ ਕਿੰਨੇ ਜੀਅ ਇਸ ਪਰਿਵਾਰ ਦੇ ਚਲ ਗਏ ਆ। ਆਪਾਂ ਨੂੰ ਤਰਸ ਥੋੜ੍ਹਾ ਕਰਨਾ ਚਾਹੀਦਾ ਕਿ ਆਪਾਂ ਇਹ ਜਾਇਦਾਦਾਂ ਤੇ ਕਬਜ਼ੇ ਜਿਹੜੇ ਆ ਇਹ ਸਰ ਮਾਨ ਸਾਹਿਬ ਦੀ ਸਰਕਾਰ ਬਿਲਕੁਲ ਹੀ ਨਹੀਂ ਬਰਦਾਸ਼ਤ ਕਰੂਗਾ। ਅਸੀਂ ਤੇ ਆਮ ਬੰਦੇ ਦੀ ਨਹੀਂ ਕਰਦੇ, ਤੇ ਸਾਡੇ ਜੇ ਆਰਟਿਸਟਾਂ ਦੇ ਘਰਾਂ ਦੇ ਉੱਤੇ ਜਾਂ ਉਹਨਾਂ ਦੀਆਂ ਦੁਕਾਨਾਂ ਤੇ ਕੋਈ ਕਬਜ਼ਾ ਕਰੇ, ਉਹ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਆਪਣੀ ਛੋਟੀ ਭੈਣ ਨੂੰ ਇਹ ਦਿਲਾਸਾ ਦੇਣਾ ਆ ਕਿ ਸਾਰੇ ਅਸੀਂ ਤੇਰੇ ਨਾਲ ਆ, ਸਰਕਾਰ ਤੇਰੇ ਨਾਲ ਆ, ਹਰ ਤਰ੍ਹਾਂ ਦੀ ਕਾਨੂੰਨੀ, ਸਮਾਜਿਕ ਹਰ ਤਰ੍ਹਾਂ ਦੀ ਜਿਹੜੀ ਆ ਉਹ ਮਦਦ ਕਰ।
ਜਿਹੜਾ ਸਾਡਾ ਸਮਾਜ ਦੇ ਵਿੱਚ ਜੋ ਕਲਚਰ ਬਣ ਚੁੱਕਿਆ ਨਾ, ਕਮੀ ਉਹਦੇ 'ਚ ਹੈ ਸਰ। ਸਾਨੂੰ ਸਾਡੇ ਵਰਗੇ ਕਲਾਕਾਰਾਂ ਨੂੰ ਕਿੰਨੇ ਸੁਣਨੀਆਂ ਘੋੜੀਆਂ ਅਤੇ ਕਿੰਨੇ ਗਾਣੇ ਸੁਹਾਗ ਅਤੇ ਕਿੰਨੇ ਦੂਸਰੇ ਗਾਣੇ ਗਾਣੇ ਨੇ। ਦੂਸਰੇ ਗਾਣੇ ਸੁਣਨ ਵਾਲੇ ਲੋਕ ਜ਼ਿਆਦਾ ਨੇ, ਉਹ ਜ਼ਿਆਦਾ ਅਤੇ ਸਾਨੂੰ ਕੋਈ ਪੁੱਛਦਾ ਨਹੀਂ ਹੈ। ਇਹ ਤਾਂ ਗੁਰਮੀਤ ਬਾਵਾ ਜੀ ਜਦੋਂ ਦੇ ਇਸ ਦੁਨੀਆ ਤੋਂ ਚਲੇ ਗਏ ਨੇ, ਉਦੋਂ ਦੀ ਉਹਨਾਂ ਨੇ ਮਤਲਬ ਕਾਫੀ ਫਾਈਨੈਂਸ਼ਲੀ ਅਸੀਂ ਡਾਊਨ ਆ ਗਏ ਸੀ, ਕਾਫੀ ਬਹੁਤ ਜ਼ਿਆਦਾ ਇੰਨੀ। ਅਤੇ ਮੈਨੂੰ ਮੈਂ ਚਾਰ ਸਾਲ ਉਡੀਕਿਆ, ਚਾਰ ਸਾਲ ਉਡੀਕਣ ਤੋਂ ਬਾਅਦ ਮੈਂ ਫਿਰ ਮੀਡੀਆ ਦੇ ਵਿੱਚ ਗੁਹਾਰ ਲਗਾਈ ਹੈ ਕਿ ਸਾਡੀ ਮਦਦ ਕੀਤੀ ਜਾਏ। ਹਾਲਾਤ ਕਾਫੀ ਵਿਗੜ ਚੁੱਕੇ ਸੀ। ਦੂਸਰਾ, ਸਾਡੀਆਂ ਦੁਕਾਨਾਂ ਵੀ ਕਬਜ਼ੇ 'ਚ ਨੇ, ਜਿਹੜੇ ਸਾਡੀ ਰੋਜ਼ੀ ਰੋਟੀ ਦਾ ਇੱਕੋ ਜ਼ਰੀਆ ਹੈ। ਪੰਜ ਦੁਕਾਨਾਂ ਨੇ ਬਾਹਰ ਔਨ ਰੋਡ, ਉਹ ਨਹੀਂ ਛੱਡ ਰਹੇ। ਮੰਮੀ ਪਾਪਾ ਦੇ ਜਾਣ ਤੋਂ ਬਾਅਦ ਉਹ ਜ਼ਿਆਦਾ ਤਿੜ ਗਏ ਨੇ ਵੀ ਹੁਣ ਤਾਂ ਘਰ 'ਚ ਕੋਈ ਬੋਲਣ ਵਾਲਾ ਰਹਿ ਹੀ ਨਹੀਂ ਗਿਆ, ਮੈਂ ਹੀ ਹਾਂ ਇੱਕ, ਨਾਲ ਮੇਰੇ ਛੋਟੇ ਛੋਟੇ ਬੱਚੇ ਨੇ। ਅਤੇ ਇਸ ਕਰਕੇ ਮੈਨੂੰ ਮੀਡੀਆ ਦੇ ਵਿੱਚ ਗੁਹਾਰ ਲਗਾਉਣੀ ਪਈ ਸੀ।
ਸਰਕਾਰ ਤੋਂ ਕੀ ਅ, ਕੰਮ ਚਾਹੁੰਦੇ ਹੋ ਕਿ ਕਿਸ ਤਰੀਕੇ ਨਾਲ ਕਾਰਵਾਈ ਹੋਵੇ ਇਹਨਾਂ ਤੇ?
ਮੈਂ ਜੀ ਇਹੋ ਹੀ ਚਾਹੁੰਦੀ ਹਾਂ ਕਿ ਜਿਵੇਂ ਅੱਜ ਆਏ ਨੇ, ਬਸ ਉਹ ਮੇਰੀ ਇਹ ਜਿਹੜਾ ਮੇਰਾ ਸਭ ਤੋਂ ਵੱਡਾ ਬੋਝ ਹੈ ਜਿਹੜਾ ਮੇਰੇ ਸਿਰ 'ਤੇ ਜਿਹੜੀਆਂ ਬਾਹਰ ਦੁਕਾਨਾਂ ਦਾ, ਉਹ ਮੇਰਾ ਉਹ ਮੇਰੀ ਮਦਦ ਕਰ ਦੇਣ ਮੇਰੇ ਲਈ ਤਾਂ ਮੈਂ ਫਿਰ ਮੇਰੇ ਲਈ ਬਹੁਤ ਵੱਡੀ ਸਹਾਇਤਾ ਹੈ ਜੀ। ਮੇਰੇ ਕੋਲ ਤਾਂ ਫਿਰ ਦੁਆਵਾਂ ਦੁਆਵਾਂ।
ਪੰਜਾਬੀ ਦਰਿਆਦਿਲੀ ਹੁੰਦੇ ਆ ਨਾ, ਜਦੋਂ ਕਿਸੇ ਪਾਸੇ ਨੂੰ ਵਹਿੰਦੇ ਨੇ ਤੇ ਚੱਲ ਜਾਂਦੇ ਨੇ। ਅੱਜ ਅਸੀਂ ਦੇਖਦੇ ਹਾਂ ਕਿ ਜਿਹਦੇ ਵੀ ਸ਼ੇਅਰ ਕਰਦੇ ਨੇ ਜਾਂ ਸਪੋਰਟ ਕਰਦੇ ਨੇ, ਭਾਵੇਂ ਉਹ ਉਹਨੂੰ ਆਉਂਦਾ ਵੀ ਕੁਛ ਨਾ ਹੋਵੇ, ਉਹ ਵੀ ਬਹੁਤ ਉੱਤੇ ਪਹੁੰਚ ਜਾਂਦਾ। ਪਰ ਤੁਸੀਂ ਕੀ ਬਾਕੀ ਕਲਾਕਾਰਾਂ ਨੂੰ ਅਪੀਲ ਕਰਦੇ ਹੋ ਕਿ ਕਿਸ ਤਰ੍ਹਾਂ ਕਿਸੇ ਜੋ ਹਾਲਾਤ ਇਹ ਬਣਦੇ ਨੇ, ਸਾਰੇ ਆ ਕੇ ਖੜ੍ਹਨ?
ਮੈਂ ਜੀ ਮੈਂ ਵਿੱਤੀ ਸਹਾਇਤਾ ਨਹੀਂ ਮੰਗਦੀ ਸਰ, ਮੈਂ ਪੈਸਾ ਨਹੀਂ ਮੈਨੂੰ ਚਾਹੀਦਾ, ਮੈਨੂੰ ਕੰਮ ਚਾਹੀਦਾ। ਮੈਨੂੰ ਕੰਮ ਦੇਣ, ਮੇਰੇ ਆਉਣ, ਕੰਟੈਕਟ ਕਰਨ। ਬਾਵਾ ਆ, ਰਣਜੀਤ ਬਾਵਾ ਆ ਅਤੇ ਜਿੰਨੇ ਵੀ ਹੋਰ ਗੁਰਦਾਸ ਮਾਨ ਭਾਅ ਜੀ ਨੇ, ਮੈਂ ਉਹਨਾਂ ਨੂੰ ਇਹੋ ਹੀ ਅਪੀਲ ਕਰਦੀ ਹਾਂ ਕਿ ਮੈਨੂੰ ਪੈਸਾ ਨਹੀਂ ਉਹਨਾਂ ਕੋਲੋਂ ਚਾਹੀਦਾ, ਮੈਨੂੰ ਸਿਰਫ ਕੰਮ ਚਾਹੀਦਾ ਵਾ। ਕਿਤੇ ਕਿਤੇ ਮੇਰੇ ਵੀ ਮੇਰੇ ਬਾਰੇ ਸੋਚਣ। ਮੈਂ ਵੀ ਮੇਰੀ ਗਾਇਕੀ ਵੀ ਬਿਲਕੁਲ ਮੇਰੇ ਮਦਰ ਵਰਗੀ ਹੈ। ਤੁਸੀਂ YouTube ਦੇਖ ਲਓ, ਤੁਸੀਂ ਇੰਸਟਾਗ੍ਰਾਮ ਦੇਖ ਲਓ, ਕਿਤੇ ਵੀ ਦੇਖ ਲਓ।
ਆਪਾਂ ਗਾਣਾ ਸੁਣ ਸਕਦੇ ਹਾਂ ਅੱਜ?
ਅੱਜ ਤਾਂ ਮੇਰੇ ਕੋਲ ਗਾਇਆ ਨਹੀਂ ਜਾਣਾ ਭਾਅ ਜੀ।
ਆਸ ਬਹੁਤ ਹੈ ਸਾਨੂੰ ਕਿ ਤੁਸੀਂ ਗਾਣਾ ਸੁਣਾਓ, ਕਿਉਂਕਿ ਸਾਰੇ ਅੱਜ ਉਮੀਦ ਵੀ ਕਰਨਗੇ ਕਿ ਅੱਜ ਗਲੋਰੀ ਬਾਬਾ ਦੇ ਮੂੰਹ ਗਾਣਾ ਸੁਣੀਏ।
ਠੀਕ ਹੈ ਜੀ, ਮੈਂ ਮੰਮੀ ਦਾ ਹੀ ਤੁਹਾਡੇ ਸਾਹਮਣੇ ਗਾਣਾ ਗਾਉਂਦੀ ਹਾਂ। ਹੋ ਬਾਬਲਾ ਸਾਂਭ ਕੇ ਰੱਖ ਲਈ ਮੇਰੇ ਵੇ ਬਚਪਨ ਦੇ ਗੁੱਡੀਆਂ ਪਟੋਲੇ, ਰੱਬ ਦੇ ਨਾਵੇਂ ਮੈਨੂੰ ਮਾਫ ਤਾਂ ਕਰ ਦੇ, ਵੇ ਅਸੀਂ ਮੰਦੜੇ ਬੋਲ ਨਾ ਬੋਲੇ। ਬਾਬਲਾ ਅੰਬੜੀ ਰੋਵੇ ਵੇ ਤੇਰੀ ਘਰ ਦੀ ਕੰਧ ਦੇ ਓਲੇ, ਬਾਬਲਾ ਨੌਕਰਾਂ ਵਾਂਗ ਫੇਰੇ ਵੇ ਤੇਰੇ ਘਰ ਦੇ ਵਿੱਚ ਪਰੋਲੇ। ਤੇਰੀ ਬਾਰੀ ਦੇ ਵਿੱਚ ਬਾਬਲ ਮੇਰੇ ਗੁੱਡੀਆਂ ਪਟੋਲੇ ਨੇ, ਜਿਹੜਾ ਸਾਲੂ ਤੂੰ ਦਿੱਤਾ ਸੀ ਅਜੇ ਮੈਂ ਰੱਜ ਹੰਢਾਇਆ ਨਹੀਂ, ਕਹਾਰੋ ਡੋਲੀ ਨਾ ਚਾਇਓ ਵੇ ਮੇਰਾ ਬਾਬਲ ਆਇਆ ਨਹੀਂ, ਕਹਾਰੋ ਡੋਲੀ ਨਾ ਚਾਇਓ ਵੇ ਮੇਰਾ ਬਾਬਲ ਆਇਆ ਨਹੀਂ। Thank you so much.
Ma'am, ਬਹੁਤ ਖੂਬਸੂਰਤ ਆਵਾਜ਼ ਹੈ, ਇੰਨੇ ਸਾਲਾਂ ਬਾਅਦ ਆਵਾਜ਼ ਚੱਕੀ ਹੈ ਤੁਸੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਹ।
ਹੂੰ ਹਾਂਜੀ ਹਾਂਜੀ
ਤੇ ਮੈਮ, ਕੀ ਹੁਣ ਆਸ਼ਵਾਸਨ ਕੀ ਅ, ਧਾਲੀਵਾਲ ਕੀ ਆਸ਼ਵਾਸਨ ਦਵਾ ਗਏ ਹੈ ਤੇ ਇੰਨੇ ਸਾਲ ਬਾਅਦ ਜੋ ਆਵਾਜ਼ ਉਠਾਈ ਹੈ, ਕੀ ਲੱਗਦਾ ਸਰਕਾਰ ਤੁਹਾਡੀ ਮਦਦ ਕਰੇਗੀ?
ਪ੍ਰੇਜ਼ ਕਰਨ ਦੇ।
ਬਿਲਕੁਲ ਕਰਨਗੇ ਜੀ। ਉਹਨਾਂ ਦੇ ਆਉਣ ਨਾਲ ਮੈਨੂੰ ਕਾਫੀ ਕਾਫੀ ਨਹੀਂ, ਮੈਨੂੰ ਬਹੁਤ ਰਾਹਤ ਮਿਲੀ ਹੈ, ਬਹੁਤ ਜ਼ਿਆਦਾ ਰਾਹਤ ਮਿਲੀ ਹੈ ਕਿ ਉਹਨਾਂ ਨੇ ਜੋ ਮੈਨੂੰ ਕਿਹਾ ਹੈ ਕਿ ਭੈਣੇ ਅਸੀਂ ਤੇਰੇ ਨਾਲ ਖੜ੍ਹੇ ਹਾਂ, ਤੇਰੀ ਪੂਰੀ ਮਦਦ ਕਰਾਂਗੇ ਕਾਨੂੰਨੀ ਲੜਾਈ ਲੜਨ 'ਚ। ਅਗਰ ਤਾਂ ਦੁਕਾਨਦਾਰ ਮੰਨ ਜਾਂਦੇ ਨੇ ਓਕੇ, ਨਹੀਂ ਮੰਨਦੇ ਤਾਂ ਕਾਨੂੰਨੀ ਲੜਾਈ ਲੜਨ 'ਚ ਤਾਂ ਮੈਂ ਮੈਨੂੰ ਪੂਰੀ ਉਮੀਦ ਹੈ ਸਰ।